ਭਾਜੀ ਆਪਣਾ ਨਾਮ ਜੀ?
ਮਨਜੀਤ ਸਿੰਘ ਜੀ।
ਕੀ ਗੱਲਬਾਤ ਹੋਈ, ਪਤਾ ਲੱਗਿਆ ਜੀ ਕੱਲ ਡੈਥ ਹੋਈ ਹੈ?
ਪਤਾ ਸਾਨੂੰ ਜੀ ਇਸ ਤਰ੍ਹਾਂ ਹੀ ਲੱਗਿਆ ਵੀ ਜਿੱਦਾਂ ਸਵੇਰੇ ਚਾ ਇੱਕ ਵਜੇ ਉੱਠ ਕੇ ਗੁਰਦੁਆਰਾ ਸਾਹਿਬ ਡਿਊਟੀ ਜਾਂਦੇ ਸੀਗੇ, ਆਪਣਾ ਦੋ ਘੰਟੇ ਨਹੀਂ ਰੌਲ ਦੀ ਆਪਣੀ ਸੇਵਾ ਕੀਤੀ, ਪਾਠ ਕੀਤਾ। ਉਹ ਤੋਂ ਬਾਅਦ ਮੇਨ ਗ੍ਰੰਥੀ ਦੇ ਨਾਲ ਮਹਾਰਾਜ ਦਾ ਪ੍ਰਕਾਸ਼ ਕਰਕੇ ਸੁੱਖ ਆਸਣ ਕਰਨ ਤੋਂ ਬਾਅਦ ਆਪਣੇ ਹੁਕਮਨਾਮਾ ਲੈਂਦੇ ਸੀ। ਉਹਦੇ ਪਿੱਛੇ ਚੌਰ ਸਾਹਿਬ ਕਰਦੇ ਕਰਦੇ ਇਹਨਾਂ ਨੂੰ ਅਟੈਕ ਆ ਗਿਆ ਅਤੇ ਡਿੱਗ ਪਏ ਜੀ। ਇਸ ਇਹ ਭਾਣਾ ਵਰਤਿਆ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ ਹੋਊਗੀ ਜੀ ਇਹਨਾਂ ਦੀ ਛ ਛਪੰਜਾ ਕਿ ਬਵੰਜਾ, ਅਠਵੰਜਾ ਸਾਲ ਜੀ।
ਹਾਂਜੀ ਮਾਤਾ ਜੀ, ਤੁਹਾਡਾ ਨਾਮ ਜੀ?
ਕੁਲਦੀਪ ਕੌਰ।
ਮਾਤਾ ਜੀ, ਕੀ ਰਿਸ਼ਤੇਦਾਰੀ ਸੀ ਤੁਹਾਡੇ ਜਿਹੜੇ ਡੈਥ ਹੋਈ ਇਹਨਾਂ ਦੀ?
ਭਰਾ ਸੀ ਮੇਰਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਹੋਈ। ਇੱਕ ਵਜੇ ਉੱਠੇ, ਇਸ਼ਨਾਨ ਕਰ ਲਿਆ, ਇਸ਼ਨਾਨ ਕਰਕੇ ਪਾਠ ਕਰ ਲਿਆ, ਪਾਠ ਕਰਕੇ ਅਰਦਾਸ ਕਰ ਲਈ, ਅਰਦਾਸ ਕਰਕੇ
ਹੁਕਮਨਾਮਾ ਸੁਣਦੇ ਸੀ।
ਹੁਕਮਨਾਮਾ ਲੈ ਰਹੇ ਸੀਗੇ ਪਾਠੀ ਸਾਹਿਬ, ਉਹ ਚੌਰ ਕਰ ਰਹੇ ਸੀਗੇ। ਚੌਰ ਕਰਦੇ ਡਿੱਗ ਪਏ। ਡਿੱਗਦੇ ਸਾਰ ਉੱਠ ਗਏ। ਚੌਰ ਸਾਹਿਬ ਵੀ ਡਿੱਗਣ ਨਹੀਂ ਦਿੱਤਾ, ਹੱਥ 'ਚ ਰੱਖਿਆ। ਮਹਾਰਾਜ ਦਾ ਜੋ ਰੁਮਾਲਾ ਸਾਹਿਬ ਸੀਗਾ ਉਹਦੇ ਹੱਥ 'ਚ ਹੱਥ 'ਚ ਹੀ ਰੱਖਿਆ ਸਾਰਾ ਰੱਖ ਕੇ ਫਿਰ ਗੁਰੂ ਦੇ ਚਰਨਾਂ 'ਚ ਲੱਗ ਗਏ। ਮੁੜ ਇੱਕ ਸਕਿੰਟ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਰ ਗਿਆ। ਕੋਈ ਅਠਵੰਜਾ ਸਾਲ।
ਕਿੰਨੀ ਉਮਰ ਸੀ ਇਹਨਾਂ ਦੀ? ਕੀ ਪਹਿਲਾਂ ਵੀ ਕੋਈ ਦਿੱਕਤ ਸੀ ਕੋਈ?
ਕੋਈ ਦਿੱਕਤ ਨਹੀਂ ਸੀ, ਕੁਛ ਨਹੀਂ, ਖੁਸ਼ ਰਹਿੰਦੇ ਸੀਗੇ, ਦਾਨੀ ਸੱਜਣ ਸੀਗੇ, ਕੁਛ ਵੀ ਦਾ ਦਾਨ ਕਰਦੇ ਸੀਗੇ, ਮਸਤ ਸੀਗੇ, ਸਾਧੂ ਸੰਤ ਵਾਂਗਰ ਰਹਿ ਰਹੇ ਸੀਗੇ। ਹਾਂਜੀ, ਕੁਛ ਰੱਖਿਆ ਨਹੀਂ, ਕੁਛ ਜੋੜਿਆ ਨਹੀਂ, ਜੋ ਹੈਗਾ ਸਭ ਵੰਡਿਆ ਉਹਨੇ।
ਪਰਿਵਾਰ 'ਚ ਹੋਰ ਕੌਣ ਕੌਣ ਸੀਗੇ ਇਹਨਾਂ ਦੇ?
ਪਰਿਵਾਰ 'ਚ ਉਹਦਾ ਘਰ ਵਾਲੀ ਮੁੱਕ ਗਈ ਸੀ, ਬੱਚਾ ਕੋਈ ਹੈ ਨਹੀਂ ਸੀਗਾ।
ਤੇ ਤੁਹਾਡੇ ਕੋਲ ਇੱਥੇ ਰਹਿੰਦੇ ਸੀ?
ਹਾਂਜੀ, ਮੇਰੇ ਕੋਲ ਰਹਿੰਦੇ ਸੀਗੇ। ਸਿਰਸੋਂ ਬੇਲਾ, ਰਾਮਗੜ੍ਹ ਬੇਲਾ ਉਹਦਾ ਜੱਦੀ ਪਿੰਡ ਸੀਗਾ, ਜੱਦੀ ਪਿੰਡ ਉਹ ਸੀਗਾ ਅਤੇ ਰਹਿ ਇੱਥੇ ਰਹਿ ਰਹੇ ਸੀ ਮੇਰੇ ਕੋਲ, ਸਿਆਣੇ ਸਿਆਣੇ ਰਹਿ ਰਹੇ ਸੀ। ਆਹੋ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਕਿ ਉਹ ਜਿਹੜੀ ਮੌਤ ਹੋਈ ਹੈ ਉਸ ਬਾਰੇ?
ਬਸ ਜੀ, ਬਹੁਤ ਅੱਛੀ, ਚਲੋ ਮੌਤ ਤਾਂ ਹੋਈ ਹੈ, ਦੁੱਖ ਤਾਂ ਚਲੋ ਉਸ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਹੀ ਲੱਗ ਰਿਹਾ ਹੈ, ਉਹਨਾਂ ਦੀ ਘਾਟ ਹੈ ਮਹਿਸੂਸ ਹੁੰਦੀ ਹੈ। ਇਹ ਸਾਡੇ ਮਾਸੀ ਜੀ ਹੈ, ਮੈਂ ਤਾਂ ਭਾਣਜੀ ਹਾਂ, ਮਾਮਾ ਸੀਗਾ ਸਾਡਾ।
ਸਾਡੇ ਕੋਲੋਂ ਗਏ ਆ।
ਜਾਣੀ ਜੋ ਮਹਾਰਾਜ ਦੇ ਚਰਨਾਂ ਵਿੱਚ ਉਹਨੇ ਨਿਤਨੇਮ ਆਪਣਾ ਕੀਤਾ ਆ, ਅਰਦਾਸ ਜੋਦੜੀ ਕਰਕੇ ਹੁਕਮਨਾਮਾ ਸੁਣਦੇ ਸੀਗੇ, ਫਿਰ ਮਹਾਰਾਜ ਦੇ ਚਰਨਾਂ ਵਿੱਚ ਹੀ ਜਾਣੀ ਆਪਣਾ ਸਰੀਰ ਤਿਆਗਿਆ ਹੈ। ਪਰ ਇੱਦਾਂ ਦੀ ਮੌਤ ਆ, ਚਲੋ ਅਸੀਂ ਵੀ ਕਹਿੰਦੇ ਵੀ ਪਾਤਸ਼ਾਹ ਸਭ ਨੂੰ ਇੱਦਾਂ ਦੀ ਮੌਤ ਚਲੋ ਆਵੇ। ਹਾਂ, ਦੁੱਖ ਵੀ ਲੱਗਦਾ ਜਾਣੀ ਚਲੋ ਖੁਸ਼ੀ ਵੀ ਹੁੰਦੀ ਹੈ ਵੀ ਜੋ ਤੁਹਾਨੂੰ ਉਸ ਗੁਰਦੁਆਰੇ ਰੋਲੂ ਕਲੋਨੀ ਬਾਬਾ ਜੀ ਹਰਜਿੰਦਰ ਸਿੰਘ ਬਰਾੜ ਦੇ ਕੋਲ ਦੋ ਕੁ ਸਾਲਾਂ ਤੋਂ ਸੇਵਾ ਕਰਦੇ ਸੀਗੇ ਚੰਗੇ ਢੰਗ ਨਾਲ। ਬਾਬਾ ਜੀ ਵੀ ਚਲੋ ਸਾਡੇ ਇਲਾਕੇ ਵਿੱਚ ਹੈ, ਬੜੀ ਚੰਗੀ ਤਨ ਮਨ ਧਨ ਨਾਲ ਸੇਵਾ ਕਰ ਰਹੇ ਹੈ। ਉਹਨਾਂ ਦੀ ਹੋਈ ਰਹਿਨਮਾਈ ਹੇਠ ਸੇਵਾ ਕਰਦੇ ਸੀਗੇ ਸਾਡੇ ਮਾਮਾ ਜੀ ਹੋਣੀ।
ਉਹਨਾਂ ਦੀ ਕਿਰਪਾ ਸਦਕਾ ਇਹਨਾਂ ਦਾ ਚਲੋ ਜੀਵਨ ਬਹੁਤ ਵਧੀਆ ਉੱਥੇ ਬਤੀਤ ਹੋਇਆ ਹੈ। ਬਸ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਭਾਈ ਸਰਜੀਤ ਸਿੰਘ, ਨਗਰ ਬੇਲਾ ਨੇੜੇ ਅਨੰਦਪੁਰ ਸਾਹਿਬ, ਜੋ ਕਿ ਅੱਜ ਕੱਲ੍ਹ ਸਿਆਣੇ ਪਿੰਡ ਰਹਿੰਦੇ ਸਨ, ਤਕਰੀਬਨ ਪਿਛਲੇ ਦੋ ਸਾਲਾਂ ਤੋਂ ਇੱਥੇ ਬੜੀ ਅਣਥੱਕ ਸੇਵਾ ਕਰ ਰਹੇ, ਬੜੇ ਨਾਮ ਵਿੱਚ ਰੰਗੇ ਹੋਏ। ਖੰਡੇ ਬਾਟੇ ਦਾ ਅੰਮ੍ਰਿਤ ਪਿਛਲੇ ਤਿੰਨ ਮਹੀਨਿਆਂ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਨਾਮ ਸਿਮਰਨ ਵਿੱਚ ਜੁੜੇ ਸਨ। ਕੱਲ੍ਹ ਰਾਤ ਪਹਿਲਾਂ ਉਹਨਾਂ ਨੇ ਦੋ ਤੋਂ ਚਾਰ ਮੂਲ ਮੰਤਰ ਦਾ ਪਾਠ ਕੀਤਾ, ਡਿਊਟੀ ਲਾਈ, ਉਸ ਤੋਂ ਉਪਰੰਤ ਸੇਵਾ ਕੀਤੀ, ਇਸ਼ਨਾਨ ਕੀਤਾ, ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸਨ। ਪਹਿਲਾ ਪ੍ਰਕਾਸ਼ ਬੇਸਮੈਂਟ ਵਿੱਚ ਕੀਤਾ, ਉੱਥੇ ਉਹਨਾਂ ਨੇ ਆਪ ਸਾਰੀ ਸੇਵਾ ਕੀਤੀ, ਚੌਰ ਸਾਹਿਬ ਕੀਤੀ, ਫਿਰ ਖੜੇ ਹੋ ਕੇ ਅਰਦਾਸ ਕੀਤੀ। ਉਸ ਤੋਂ ਉਪਰੰਤ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸਨ, ਇਹ ਚੌਰ ਸਾਹਿਬ ਦੀ ਸੇਵਾ ਕਰਦੇ ਸਨ। ਮਹਾਰਾਜ ਦੇ ਵਜ਼ੀਰ ਹੁਕਮਨਾਮਾ ਲੈ ਰਹੇ ਸਨ। ਉਸ ਵੇਲੇ ਦੇਖਿਆ ਅਚਾਨਕ ਹੀ ਚੌਰ ਸਾਹਿਬ ਕਰਦੇ ਕਰਦੇ ਇੱਕਦਮ ਇਹਨਾਂ ਨੂੰ ਅਟੈਕ ਹੋਇਆ, ਚੱਕਰ ਆਇਆ, ਇਹ ਥੱਲੇ ਬੈਠ ਗਏ, ਸਟੇਜ ਤੋਂ ਡਿੱਗ ਪਏ, ਲੰਮੇ ਪੈ ਗਏ। ਫਿਰ ਇਹਨਾਂ ਨੂੰ ਥੋੜ੍ਹੀ ਸੋਝੀ ਆਈ, ਸੁਰਤ ਆਈ। ਇਹਨਾਂ ਦੇ ਹੱਥ ਵਿੱਚ ਚੌਰ ਤੇ ਮਹਾਰਾਜ ਦੇ ਸੁੱਖ ਆਸਣ ਦਾ ਕੱਪੜਾ ਸੀ। ਇਹ ਉੱਠੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਾਬਿਆਂ ਬੈਠੇ ਮਹਾਰਾਜ ਦੇ ਵਜ਼ੀਰਾਂ ਨੂੰ ਚੌਰ ਸਾਹਿਬ ਫੜਾਇਆ, ਸੁੱਖ ਆਸਣ ਵਾਲਾ ਕੱਪੜਾ ਮਹਾਰਾਜ ਦੀ ਪਾਲਕੀ ਵਿੱਚ ਰੱਖਿਆ। ਉੱਥੇ ਹੀ ਥੜਾ ਸਾਹਿਬ ਜਿੱਥੇ ਮਹਾਰਾਜ ਪ੍ਰਕਾਸ਼ ਹੋਏ ਸਨ, ਗੋਡੇ ਭਾਰ ਹੱਥ ਰੱਖ ਕੇ ਬੈਠ ਕੇ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਪ੍ਰਾਣ ਤਿਆਗ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੀ ਲੀਨ ਹੋ ਗਏ। ਤੇ ਉਸ ਵੇਲੇ ਜੋ ਸ- ਹੁਕਮਨਾਮਾ ਆਇਆ, ਹੁਕਮਨਾਮਾ ਬੜਾ ਪਿਆਰਾ, ਗੁਰੂ ਗ੍ਰੰਥ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ, ਸੋਰਠ ਮਹੱਲਾ ਪੰਜਵਾਂ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਿਉਂ ਹੀ ਹੁਕਮਨਾਮਾ ਸਾਹਿਬ ਦੀ ਸਮਾਪਤੀ ਹੋਈ ਤੇ ਨਾਲ ਦੀ ਨਾਲ ਹੀ ਗੁਰਮੁਖ ਪਿਆਰੇ ਸੱਚਖੰਡ ਪਿਆਨਾ ਕਰ ਗਏ। ਇਹ ਭਾਣਾ ਕੱਲ ਵਾਪਰਿਆ। ਬੜੀ ਨਾਮ ਵਿੱਚ ਰੱਤੀ ਹੋਈ ਰੂਹ, ਪਰਮੇਸ਼ਰ ਦਾ ਨਾਮ ਜਪਣ ਵਾਲੀ, ਪਰਮੇਸ਼ਰ ਦੀ ਸੇਵਾ ਕਰਨ ਵਾਲੀ, ਪਰਮੇਸ਼ਰ ਦੇ ਵਿੱਚ ਹੀ ਅਭੇਦ ਹੋ ਗਏ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਹ ਭਾਈ ਸਰਜੀਤ ਸਿੰਘ ਜੀ ਜੀਵਨ ਬਾਜੀ ਜਿੱਤ ਕੇ ਗੁਰੂ ਚਰਨਾਂ ਦੇ ਵਿੱਚ ਹੀ ਅਭੇਦ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।